ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਲਈ ਏਕੇ ਦੀ ਕੈਮਰਿਕ ਲੈ ਕੇ ਆਏ ਹਾਂ। ਆਲ ਓਵਰ ਸੂਟ, 5 ਮੀਟਰ ਕੱਟ, ਵਿਦਆਊਟ ਦੁਪੱਟਾ। ਇਹ ਹੈਗਾ ਇਹਦਾ ਫਸਟ ਕਲਰ। ਹਾਂਜੀ, ਇਹ ਹੈਗਾ ਇਹਦਾ ਨੈਕਸਟ ਕਲਰ। ਏਕੇ ਦੀ ਕੈਮਰਿਕ ਹੁੰਦੀ ਹੈ ਇਹ। ਕੱਪੜਾ ਬਹੁਤ ਹੀ ਸੌਫਟ ਹੁੰਦਾ ਜੀ। ਆਹ ਹੈਗਾ ਨੈਕਸਟ ਕਲਰ ਜੀ। ਆਹ ਹੈਗਾ ਇਸ ਦਾ ਨੈਕਸਟ ਕਲਰ, ਬਲੂ। ਹਾਂਜੀ, ਆਹ ਹੈਗਾ ਆਪਣਾ ਨੈਕਸਟ ਡਿਜ਼ਾਈਨ। ਇਹ ਵੀ ਏਕੇ ਦਾ। ਇਹ ਹੈਗਾ ਇਸ ਦੇ ਵਿੱਚ ਫਸਟ ਕਲਰ। ਇਹਦੇ ਸਾਰੇ ਹੀ ਕਲਰ ਬਹੁਤ ਪਿਆਰੇ ਨੇ। ਪਹਿਲਾਂ ਸਟਾਕ ਆਪਣਾ ਓਵਰ ਹੋ ਗਿਆ ਸੀ, ਇਹ ਦੁਬਾਰੇ ਰੀਸਟਾਕ ਕੀਤਾ ਆਪਾਂ ਨੇ ਤੇ ਤੁਹਾਨੂੰ ਇਹਦੇ ਕਲਰ ਦਿਖਾਉਂਦੇ ਆ। ਹਾਂਜੀ, ਨੈਕਸਟ ਹੈਗਾ ਬਲੈਕ। ਹਾਂਜੀ, ਨੈਕਸਟ ਹੈਗਾ ਕਰੀਮ। ਬਹੁਤ ਹੀ ਪਿਆਰਾ ਸੂਟ ਹੈ। ਹਾਂਜੀ, ਆਹ ਹੈਗਾ ਇਸ ਦਾ ਨੈਕਸਟ ਕਲਰ। ਹਾਂਜੀ, ਕਰੀਮ ਤੋਂ ਬਾਅਦ ਆਉਂਦੀ ਹੈ ਵਾਈਟ ਦੀ ਵਾਰੀ। ਦੇਖੋ, ਵਾਈਟ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਹਾਂਜੀ, ਇਹ ਆ ਗਿਆ ਆਪਾਂ ਨੈਕਸਟ ਡਿਜ਼ਾਈਨ ਦੇ ਉੱਪਰ। ਹਾਂਜੀ, ਦੇਖੋ ਅਗਲਾ ਕਲਰ। ਹਾਂਜੀ, ਨੈਕਸਟ ਕਲਰ ਆ ਗਿਆ ਆਲ ਟਾਈਮ ਫੇਵਰੇਟ ਬਲੈਕ। ਹਾਂਜੀ, ਆ ਗਿਆ ਆਪਣਾ ਨੈਕਸਟ ਡਿਜ਼ਾਈਨ। ਇਹ ਜਿਨ੍ਹਾਂ ਨੂੰ ਨਿੱਕੀ ਬੂਟੀ ਪਸੰਦ ਹੈ, ਉਹਨਾਂ ਵਾਸਤੇ। ਹਾਂਜੀ, ਉਮੀਦ ਕਰਦੀ ਹਾਂ ਕਿ ਸੂਟ ਤੁਹਾਨੂੰ ਪਸੰਦ ਆਏ ਹੋਣੇ। ਜੇ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।